ਉਹ ਸਾਨੂੰ ਬੰਦਾ ਹੀ ਨਹੀਂ ਸਮਝਦੇ ਜੀ। ਪਹਿਲੀ ਗੱਲ ਤਾਂ ਗੱਲ ਕਿਵੇਂ ਕਰਨਗੇ? "अरे गाड़ी साइड पे लगा, तेरे को दिख नहीं रहा हमारी जहां पे जगह है?" ਉਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ।
बस बस बस, वो जो शरारती अंसर है उनको, अगर मैं वहाँ हिमाचल की बात करूँ, जो हमारे शरारती तत्व है वहाँ पे, उन्हें कोई मतलब नहीं है। उनके आगे जो आया वो उसके साथ बदतमीजी करने को हमारे साथ भी बदतमीजी करते हैं। अगर मैं हिमाचल की बात करूं तो अभी जो ये ताज़ा जो चल रहा है मामला, इसके ऊपर हमारे हिमाचल में काफ़ी अवेयरनेस जो है।
ਚਰਚਾ ਹੈਗੀ ਹੈ ਵੀ ਇਸ ਤਰ੍ਹਾਂ ਦਾ ਝਗੜਾ ਖੜਾ ਹੋਇਆ ਪਿਆ ਹੈਗਾ ਸਾਰੇ ਕਿਤੇ, ਜਿਹੜਾ ਨਹੀਂ ਹੋਣਾ ਚਾਹੀਦਾ।
बिल्कुल बिल्कुल, इस वक्त हमारा जो आम जनमानस है वो इसी बात को कि हिमाचल की बेइज्जती हो रही है, शिमला की बेइज्जती हो रही है, मनाली की बेइज्जती हो रही है।
ਕਿਤੇ ਕੋਈ ਇੰਟਰਵਿਊ ਚੱਲ ਰਹੀ, ਪੰਜਾਬੀਆਂ 'ਚ ਇੱਕੇ ਗੱਲ ਹੈ ਵੀ ਹਿਮਾਚਲ ਜਾਣਾ ਯਾਰ ਬੰਦ ਕਰ ਦਿਓ। ਜੇ ਹਿਮਾਚਲ ਵਾਲੇ ਹਿਮਾਚਲ 'ਚ ਅਸੀਂ ਨਹੀਂ ਜਾਵਾਂਗੇ, ਵੈਸੇ ਹੀ ਸਟੇਟ ਨੂੰ ਬਹੁਤ ਵੱਡੇ ਲੈਵਲ ਤੇ ਘਾਟਾ ਪੈ ਜਾਏਗਾ ਜੀ, ਕਿਉਂਕਿ ਜਿਹੜਾ ਹਿਮਾਚਲ ਆ ਡਿਪੈਂਡ ਟੂਰਿਜ਼ਮ ਤੇ ਹੀ ਡਿਪੈਂਡ ਹੈਗਾ ਜੀ।
लेकिन शिमला के अंदर इस तरह का कोई भी माहौल नहीं है। दूसरे डिस्ट्रिक्ट में होता है वहाँ मतलब वो आ जाता है, एक आपा आ जाता है, क्योंकि उन्होंने वहाँ से बाहर जाना है। जो तो राजधानी का ड्राइवर है वो तो मैक्सिमम हर जिले में, हर स्टेट के अंदर ਆਉਂਦਾ ਜਾਂਦਾ है।
ਉੱਥੇ ਜਾ ਕੇ ਅਸੀਂ ਕਿਸੇ ਹੋਟਲ ਵੀ ਬੁੱਕ ਕਰਾਇਆ, ਉਹ ਵੀ ਹਿਮਾਚਲ ਦਾ ਬੁੱਕ ਹੋਇਆ ਜੀ। ਕੋਈ ਘੋੜੇ ਵਾਲਾ ਬੁੱਕ ਹੋ ਰਿਹਾ, ਜਿਹੜੇ ਉੱਪਰ ਪਹਾੜੀਆਂ 'ਚ ਜਾਂਦੇ ਆ, ਉਹ ਵੀ ਇੱਕ ਹਿਮਾਚਲ ਦਾ। ਕਿੰਨਾ ਕੰਮ ਅਸੀਂ ਦੇ ਰਹੇ ਹਾਂ। ਜਿੱਥੇ ਸਾਡਾ ਸਨਮਾਨ ਹੋਣਾ ਚਾਹੀਦਾ ਸੀ, ਉੱਥੇ ਸਾਡੀ ਹੋ ਰਹੀ ਹੈ ਜੀ ਬੇਕਦਰੀ। ਭੁਗਤਣਾ ਕਿਹਨੂੰ ਪੈ ਰਿਹਾ? ਇਹ ਬੰਦੇ ਦੇਖੋ ਆਏ ਆ, ਇਹ ਇਸੇ ਕਰਕੇ ਇੱਥੇ ਆਏ ਆ ਵੀ ਇੱਕ ਆਪਸੀ ਭਾਈਚਾਰਾ ਬਰਕਰਾਰ ਰਹਿਣਾ ਚਾਹੀਦਾ।
ਸ਼ੁਰੂ ਕਰ ਲਈਏ, ਅਸਲ ਐਕਚੁਅਲ ਚ ਹੋਇਆ ਕੀ ਸੀ ਪਰਸੋਂ? ਇਹ ਪੱਕਾ ਪਤਾ ਵੀ ਉਹ ਕੱਲੀਆਂ ਐਚਪੀ ਨੰਬਰ ਗੱਡੀਆਂ ਦੇਖ ਕੇ ਫੇਰੀ ਭੰਨੀਆਂ ਉਹਨਾਂ ਨੇ?
नहीं, उन्होंने ये कहा कि हमने नशे में ये काम कर दिया है। बाकी ज़्यादा बात उन्होंने की नहीं, ना हमें जो है वो ज़्यादा बात उनसे करने दी। लेकिन हमारी सिर्फ इतनी बात हुई कि हमने ये क्वेश्चन उनसे पुटअप किया था कि आप लोगों ने सिर्फ हिमाचल की ही गाड़ियाँ क्यों तोड़ी?
ਟੈਕਸੀ ਵਾਲਾ ਬੰਦਾ ਇਹੋ ਜਿਹਾ ਕੰਮ ਕਰੇ ਨਹੀਂ ਸਕਦਾ। ਉਹ ਕੋਈ ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ ਇੱਕ ਦੂਜੇ ਨੂੰ ਇੱਕ ਬਦਨਾਮ ਕਰਨ ਦੀ ਸਾਜ਼ਿਸ਼ ਲੈ ਕੇ ਚੱਲਦੇ ਆ। ਉਹ ਚਾਹੁੰਦੇ ਹੀ ਨਹੀਂ।
सबसे पहली बात, चाहे वो पंजाब का ड्राइवर है, यूपी का है, हरियाणा का है, हिमाचल का है, जब वो अपने घर से बाहर निकलता है ना उसको सोने के लिए कहीं ढंग से जगह मिलती है, होटलों में खाना तक ढंग से नहीं मिलता है। सो यहाँ तक कि कई होटल ऐसे हैं जहाँ पे कि फ्रेश होने की सुविधा तक नहीं है। वो पंजाब के ड्राइवर है चाहे जहाँ मर्जी का, सबको दिक्कत आती है। तो वो ड्राइवर कभी भी किसी दूसरे ड्राइवर के साथ बदतमीजी नहीं करेंगे, क्योंकि वो उसका दर्द जानता है कि ये ड्राइवर भी मेरी तरह ही फेस कर रहा है इन सब चीज़ों।
ਕਿਉਂਕਿ ਸਿਆਣਪ ਤਾਂ ਇਸੇ ਗੱਲ 'ਚ ਹੈ, ਕੋਈ ਵੀ ਝਗੜਾ ਕਿਤੇ ਵੀ ਹੁੰਦਾ ਏ, ਉਹ ਇੱਕੇ ਗੱਲ ਹੁੰਦੀ ਵੀ ਮਿੱਟੀ ਪਾਈ ਜਾਵੇ, ਤਾਂ ਹੀ ਇਹ ਗੱਲ ਦਾ ਸੋਲੂਸ਼ਨ ਹੈ ਵੀ ਹੁਣ ਇਹ ਨਾ ਹੋਵੇ ਨਾ ਵੀ ਲੱਸੀ 'ਚ ਪਾਣੀ ਪਾ ਕੇ ਉਹਨੂੰ ਵਧਾਈ ਜਾਓ।
ਸਤਿ ਸ਼੍ਰੀ ਅਕਾਲ। ਸੋਸ਼ਲ ਮੀਡੀਆ ਤੇ ਤੁਸੀਂ ਲਗਾਤਾਰ ਦੇਖ ਰਹੇ ਹੋ ਵੀ ਜਿਹੜਾ ਮਸਲਾ ਇੱਕ ਹਿਮਾਚਲ ਤੇ ਪੰਜਾਬ ਦਾ ਲਗਾਤਾਰ ਚੱਲਦਾ ਨਜ਼ਰ ਆਉਂਦਾ ਹੈ। ਖੈਰ, ਹੋਣਾ ਤਾਂ ਨਹੀਂ ਚਾਹੀਦਾ, ਕਿਉਂਕਿ ਦੋਨੇ ਹੀ ਚੀਜ਼ਾਂ ਦੇ ਵਿੱਚ ਪਿਸ ਉਹ ਆਮ ਡਰਾਈਵਰ ਰਿਹਾ ਹੈ, ਜਿਹੜਾ ਆਪਦੀ ਰੋਜੀ ਰੋਟੀ ਲਈ ਚੱਲਦਾ ਘਰੋਂ, ਪਰ ਅੱਗੇ ਜਾ ਕੇ ਜਦੋਂ ਉਹਦੇ ਨਾਲ ਕੋਈ ਅਜਿਹੇ ਇੰਸੀਡੈਂਟ ਹੋ ਜਾਂਦੇ ਨੇ ਜਿਹੜੇ ਕਿ ਸ਼ਾਇਦ ਤਾਂ ਉਮਰ ਦੇ ਉਹਦੇ ਵਾਸਤੇ ਦਿਮਾਗ ਤੇ ਵੀ ਛਾਪ ਛੱਡਦੇ ਨੇ। ਪਰ ਦੂਜੇ ਪਾਸੇ ਗੱਲ ਇਹ ਹੈ ਵੀ ਦੋ ਸੂਬਿਆਂ ਦੇ ਲੋਕ ਆਹਮਣੋ ਸਾਹਮਣੇ ਹੋ ਰਹੇ ਨੇ, ਜਿਹੜਾ ਕਿ ਸ਼ਾਇਦ ਹੋਣਾ ਤਾਂ ਨਹੀਂ ਚਾਹੀਦਾ, ਪਰ ਗੱਲ ਇਹ ਨਿਬੜ ਕਿਉਂ ਨਹੀਂ ਰਹੀ? ਸਾਡੇ ਨਾਲ ਅੱਜ ਹਿਮਾਚਲ ਤੋਂ ਵੀ ਕਈ ਵੀਰ ਆਏ ਹੋਏ ਨੇਗੇ ਜਿਹੜੇ ਟੈਕਸੀ ਚਲਾਉਂਦੇ ਨੇ। ਦੂਜੇ ਪਾਸੇ ਪੰਜਾਬ ਵਾਲੇ ਤਾਂ ਖੈਰ ਹੈ ਹੀ ਨੇਗੇ, ਜਿਵੇਂ ਪਹਿਲਾਂ ਵੀ ਅਸੀਂ ਗੱਲਬਾਤ ਕਰਦੇ ਰਹਿੰਦੇ ਆ। ਮਸਲਾ ਉਲਝਿਆ ਕਿੱਥੇ ਹੋਇਆ ਹੈ? ਹੁਣ ਪਰਸੋਂ ਰਾਤ ਦੀ ਵੀ ਜੇ ਗੱਲ ਕੀਤੀ ਜਾਵੇ, 13 14 ਗੱਡੀਆਂ ਭੰਨਤੀਆਂ, ਸਿਰਫ ਇਸੇ ਕਰਕੇ ਕਿਉਂਕਿ ਉਹ ਕਹਿੰਦੇ ਉਹ ਐਚਪੀ ਨੰਬਰ ਸੀ। ਪਹਿਲਾਂ ਪੰਜਾਬ ਵਾਲੇ ਕਹਿੰਦੇ ਨੇ ਜਦੋਂ ਪੰਜਾਬ ਨੰਬਰ ਗੱਡੀ ਜਾਂਦੀ ਹੈ ਤਾਂ ਉਧਰ ਐਚਪੀ ਵਾਲੇ ਰੋਕ ਲੈਂਦੇ ਨੇ। ਜਿਹੜਾ ਆਮ ਡਰਾਈਵਰ ਹੈ ਉਹ ਸ਼ਾਇਦ ਇਹਨਾਂ ਝੰਜਟਾਂ 'ਚ ਪੈਂਦਾ ਵੀ ਨਹੀਂ ਹੋਣਾ, ਕਿਉਂਕਿ ਉਹ ਤਾਂ ਜਦੋਂ ਸੜਕ ਤੇ ਜਾਂਦੇ ਕਈ ਵਾਰ ਕੋਈ ਨਾਕੇ ਤੇ ਰੋਕ ਲਏ, ਉੱਥੋਂ ਵੀ ਉਹਨਾਂ ਨੂੰ ਇਹ ਹੁੰਦਾ ਵੀ ਯਾਰ ਅੱਗੇ ਨਾ ਗੱਲ ਵਧੇ, ਅਸੀਂ ਉਰੀ ਨਿਬੇੜ ਲਈਏ। ਪਰ ਇਸ ਵਾਰੀ ਜਿਹੜੀਆਂ ਗੱਲਾਂ ਨੇ ਜਾ ਰਹੀਆਂ ਨੇ, ਉਹ ਇਹ ਖਟਾਸ ਪੈਦਾ ਕਰ ਰਹੀਆਂ ਨੇ ਕਿ ਪੰਜਾਬ ਵਾਲੇ ਕਹਿੰਦੇ ਸਾਨੂੰ ਹਿਮਾਚਲ ਵਾਲੇ ਮਾਰਦੇ ਨੇ ਤੇ ਹਿਮਾਚਲ ਵਾਲੇ ਕਹਿੰਦੇ ਕਿ ਹੁਣ ਸਾਡੇ ਪੰਜਾਬ 'ਚ ਹਮਲੇ ਹੋਣ ਲੱਗ ਗਏ ਨੇਗੇ। ਪਹਿਲਾਂ ਬਾਈ ਸਾਹਿਬ ਤੁਹਾਡੇ ਤੋਂ ਸ਼ੁਰੂ ਕਰ ਲਈਏ। ਅਸਲ ਐਕਚੁਅਲ 'ਚ ਹੋਇਆ ਕੀ ਸੀ ਪਰਸੋਂ, ਇਹ ਪੱਕਾ ਪਤਾ ਵੀ ਉਹ ਕੱਲੀਆਂ ਐਚਪੀ ਨੰਬਰ ਗੱਡੀਆਂ ਦੇਖ ਕੇ ਫੇਰ ਹੀ ਭੰਨੀਆਂ ਉਹਨਾਂ ਨੇ?
बिल्कुल, हम लोग खुद मौके पे गए थे कल और हमारे लगभग हिमाचल से हम 15 टैक्सी ऑपरेटर वहाँ पहुँचे हैं कीरतपुर थाना में और वहाँ पे हम उन लोगों से भी मिले हैं जिन्होंने गाड़ियाँ तोड़ी है, लेकिन पुलिस द्वारा वहाँ जो है अभी सिर्फ 4 लोगों को गिरफ्तार किया गया, जबकि वो 10 से 15 लोग थे।
ਪਰ ਕਹਿੰਦੇ ਕੀ ਸੀ ਹੁਣ ਤੁਸੀਂ ਪੁੱਛਿਆ ਹੋਣਾ ਵੀ ਸਾਡੇ ਨਾਲ ਕੀ ਦੁਸ਼ਮਣੀ, ਤੁਸੀਂ ਗੱਡੀਆਂ ਭੰਨਦੀਆਂ ਨਹੀਂ ਆ?
नहीं, उन्होंने ये कहा कि हमने नशे में ये काम कर दिया है, बाकी ज़्यादा बात उन्होंने की नहीं, ना हमें जो है वो ज़्यादा बात उनसे करने दी। लेकिन हमारी सिर्फ इतनी बात हुई कि हमने ये क्वेश्चन उनसे पुटअप किया था कि आप लोगों ने सिर्फ हिमाचल की ही गाड़ियाँ क्यों तोड़ी, तो उन्होंने कहा कि हम लोगों ने जो है ये नशे में काम किया है, नशे में गलती हो गई और कहता दोबारा नहीं होगी।
ਪਰ ਜੇ ਦੇਖੀਏ ਆ ਤੁਸੀਂ ਵੀ ਸੁਣ ਹੀ ਰਹੇ ਹੋਵੋਗੇ, ਜਿਵੇਂ ਇਹ ਮਸਲਾ ਚੱਲ ਰਿਹਾ ਹੈ, ਵੈਸੇ ਤਾਂ ਇਹ ਇੰਨਾ ਵੱਡੀ ਗੱਲ ਸੀ ਵੀ ਜਿੱਡੀ ਵੱਡੀ ਗੱਲ ਬਣ ਗਈ ਹੈ ਇਹ?
नहीं, बिल्कुल इतनी बड़ी बात थी नहीं ये जितना बड़ा इसको बना दिया गया है। और इसको जो आज जिस हिसाब से ये स्पीड चल रही है इस मुद्दे पे, तो इस हिसाब से तो आने वाले टाइम में एक क्षेत्रवाद का मुद्दा बन सकता है। और हमारा तो हम लोग यही आग्रह करने जो है आज चंडीगढ़ में आए हैं, यहाँ के टैक्सी ऑपरेटरों से मिल रहे हैं और उनसे भी हमारा यही आग्रह है कि ये बेसिकली जितनी भी गाड़ियाँ तोड़ी जा रही है, चाहे वो हिमाचल में तोड़ी गई, चाहे वो पंजाब में तोड़ी गई है, इसको टैक्सी चालकों से जोड़ा जा रहा है, जबकि इसमें कहीं भी टैक्सी चालकों का कोई भी हाथ नहीं है। ना तो पंजाब के टैक्सी चालकों ने कोई हमारी गाड़ियां तोड़ी है, ना ही हिमाचल के टैक्सी चालकों ने पंजाब की कोई गाड़ियां तोड़ी है।
ਪਰ ਪੰਜਾਬ ਵਾਲੇ ਜਦੋਂ ਡਰਾਈਵਰਾਂ ਨਾਲ ਗੱਲ ਕਰਦੇ ਆ, ਕਿਉਂਕਿ ਮਸਲਾ ਜ਼ਿਆਦਾ ਡਰਾਈਵਰਾਂ ਦਾ ਉਲਝਿਆ ਹੋਇਆ, ਉਹ ਕਹਿੰਦੇ ਵੀ ਪੰਜਾਬ ਦੀ ਗੱਡੀ ਜਦੋਂ ਹਿਮਾਚਲ ਨੂੰ ਜਾਂਦੀ ਆ, ਉੱਥੇ ਵਾਲੇ ਕਹਿੰਦੇ ਨੇ ਵੀ ਉਰੇ ਤੁਸੀਂ ਆਓ ਨਾ, ਉਰੇ ਅਸੀਂ ਕੰਮ ਕਰਨਾ ਹੈ। ਅੱਗੇ ਕਹਿੰਦੇ ਜੇ ਕੋਈ ਗੱਡੀ ਜਾਂਦੀ ਵੀ ਹੈ ਤਾਂ ਉੱਥੋਂ ਸਵਾਰੀ ਉਤਾਰ ਕੇ ਆਪਦੀ ਗੱਡੀ ਸ਼ਿਫਟ ਕਰ ਲੈਂਦੇ ਨੇ। ਇਹ 'ਚ ਕਿੰਨੀ ਕੁ ਸੱਚਾਈ ਆ?
नहीं, ऐसा नहीं है।
सिर्फ और सिर्फ सच्चाई ये है कि अगर वहाँ पे यहाँ का ड्राइवर ड्राइव नहीं कर पाता, क्योंकि हिल स्टेशन है, स्टीप रोड है, स्टीप रोड पे उससे गाड़ी नहीं चढ़ रही है, नहीं उठ रही है, तो उस सिचुएशन में जो है वो लोकल गाड़ी को हायर करता है, वो भी हायर, ना कि जबरदस्ती जो है किसी से सवारी उतारी जाती है। अगर कोई ये कह रहा है कि हमारी गाड़ियों से सवारियां जबरदस्ती उतारी जाती है, तो ऐसा हमें तो कभी आज तक देखने को नहीं मिला। मैं भी खुद एक संस्था का फाउंडर हूं और पूरे himachalPradesh के अंदर मेरी खुद की संस्था है और मेरी संस्था के जो मेंबर है ऑल ओवर हिमाचल में हर जिले और हर शहर और हर गांव के अंदर है।
ਇੱਕ ਇਹ ਉੱਪਰ ਵਾਲਿਆਂ ਦਾ ਬੜਾ ਰੌਲਾ ਪੈਂਦਾ ਵੀ ਉੱਪਰ ਵਾਲੇ ਹੀ ਉਹ ਤੋਂ ਗੱਡੀਆਂ ਨਹੀਂ ਆਉਣ ਦਿੰਦੇ ਹੈਗੇ, ਕਹਿੰਦੇ ਆਪ ਕਦੇ ਉਹ ਨੀਚੇ ਆਉਂਦੇ ਨਹੀਂ ਹੈਗੇ। ਜਿਵੇਂ ਤੁਸੀਂ ਕਿਹਾ ਵੀ ਚਲੋ ਤੁਸੀਂ ਤਾਂ ਆਉਂਦੇ ਰਹਿੰਦੇ ਹੋਗੇ ਇੱਧਰਲੇ ਪਾਸੇ, ਵੀ ਤੁਹਾਡੇ ਵਰਗੇ ਲੋਕ ਨਹੀਂ ਲੜਦੇ, ਕਹਿੰਦੇ ਉਹ ਲੜਨ ਵਾਲੀ ਕੈਟਾਗਰੀ ਬੜੀ ਥੋੜੀ ਹੈ, ਪਰ ਉਹ ਡਿਸਟਰਬ ਸਾਰਿਆਂ ਨੂੰ ਕਰ ਰਹੀ ਹੈ।
देखिए सर, इस बात पे मैं बोलना चाहूँगा कि हाथों की पांच उंगलियां होती है तो हम पांचों को एक बराबर नहीं गिन सकते। उसी तरह कुछ शरारती तत्व यहाँ पे भी है, कुछ शरारती तत्व वहाँ पे भी है। अब उनका खामियाजा जो है वो एक उस गरीब ड्राइवर को भुगतना पड़ रहा है जो बेचारा अपना परिवार का बड़ी मुश्किल से इस महंगाई में गुजारा कर रहा है, और उसके बाद उसको यहाँ पे आके उसके साथ मारपीट होती है या उसकी गाड़ी तोड़ी जाती है, तो वो कहाँ पे स्टे कर पाएगा बेचारा। वो पहली गाड़ी की किश्तों से परेशान है, टैक्सों से परेशान है, बच्चे की फीस देनी है, मकान का किराया देना है, उसके बाद उसकी गाड़ी यहाँ टूट जाती है तो उसके बाद उसको उसका काम कराना, वो कितना नीचे चला जाएगा बेचारा। वैसे भी आज की डेट में आप किसी भी नए लड़के को पूछ के देखना कि कोई ड्राइवर बनना चाहता है तो सब मना करते हैं। क्यों? सबसे पहली बात, चाहे वो पंजाब का ड्राइवर है, यूपी का है, हरियाणा का है, हिमाचल का है, जब वो अपने घर से बाहर निकलता है ना उसको सोने के लिए कहीं ढंग से जगह मिलती है होटलों में, खाना तक ढंग से नहीं मिलता है। यहाँ तक कि कई होटल ऐसे हैं जहाँ पे कि फ्रेश होने की सुविधा तक नहीं है। वो पंजाब के ड्राइवर है चाहे जहां मर्जी का, सबको दिक्कत आती है। तो वो ड्राइवर कभी भी किसी दूसरे ड्राइवर के साथ बदतमीजी नहीं करेंगे, क्योंकि वो उसका दर्द जानता है कि ये ड्राइवर भी मेरी तरह ही फेस कर रहा है इन सब चीजों को।
ਪਰ ਇਹ ਹੈਗੇ ਕਿਹੜੇ ਲੋਕ ਨੇ ਜਿਨ੍ਹਾਂ ਨੇ ਇੰਨਾ ਮਾਹੌਲ ਖਰਾਬ ਕਰਤਾ ਕਿ ਅੱਜ ਗੱਲ ਹਿਮਾਚਲ ਪੰਜਾਬ ਦੀ ਆਉਣ ਲੱਗ ਗਈ, ਜਦੋਂ ਕਿ ਦੇਖਿਆ ਜਾਵੇ ਆਪਸੀ ਤੌਰ ਦੇ ਉੱਤੇ ਹਿਮਾਚਲ, ਹਰਿਆਣਾ, ਪੰਜਾਬ ਤਾਂ ਇਹ ਨੇ ਜਿਹੜੇ ਇੱਕੋ ਹੀ ਥਾਂ ਚੋਂ ਨਿਕਲੇ ਹੋਏ ਨੇਗੇ, ਉਹਦੇ ਬਾਵਜੂਦ ਹਾਲਾਤ ਇਹ ਹੋ ਗਏ ਵੀ ਇੱਕ ਦੂਜੇ ਦੇ ਦੁਸ਼ਮਣ ਬਣ ਰਹੇ ਨੇ।
देखो सर, इसमें क्या होता है कि कुछ एक शरारती तत्व ऐसे होते हैं जैसे जिनका जो दायरा है एक सीमित दायरा है, उन्होंने उस सीमित दायरे में ही काम करना है, उन्होंने कभी उस जगह से बाहर नहीं निकलना है। मैं आपको एग्जांपल देता हूं कि मनाली के अंदर हमारे ड्राइवर भाई के साथ मारकटाई हुई, वो किसी टैक्सी वाले ने नहीं की, वो की वहां पे एक बाइकर के साथ, जो उन्होंने खुद बयान दिया है। अच्छा, अब जो वहां पे बाइकर है वो उसी दायरे में रहता।
ਆਉਣ ਤਾਂ ਉਹ ਲੋੜ ਨਹੀਂ ਆਉਣ ਦੀ ਕਿਤੇ ਬਾਹਰ।
अच्छा, अगर आएगा भी कभी तो उसको आइडेंटिफाई कैसे किया जाएगा कि ये वही बंदा था? वो तो तुक्के की बात है कि कहीं मिल भी गया। और अगर उस एक बंदे के पीछे आप पूरी मनाली को ही गलत बोल दोगे तो वो भी गलत है। क्यों? क्योंकि मनाली के अंदर भी बहुत सी के नंबर गाड़ियां आप देखते होंगे टैक्सी की यहाँ चलती है, तो वो बंदे कभी गलत नहीं करेंगे। क्यों? क्योंकि उन्होंने वहां भी जाना है, यहाँ भी जाना है, पंजाब भी जाना है, दिल्ली भी जाना है, सब जगह जाना है उन्होंने। तो कुछ एक तबका ऐसा होता है जो कि अब जिसने इस पार्क के अंदर ही रहना है, उस सड़क में भी बाहर नहीं जाना, वो तो यहाँ पे आपके साथ दादागिरी दिखाएगा कि भाई तूने ये काम क्यों कर दिया, ऐसे नहीं करना था, वैसे करना था, और उसी बात के ऊपर बहस बसाई बढ़ जाती है। और किसी भी जगह पे आप लोकल टीम में, चाहे मैं यहाँ की बात कर लेता हूँ कि मैं यहाँ आया हूँ, मेरी यहाँ पे किसी लोकल बंदे के साथ बहस बसाई हो जाती है, तो दिखती सी बात है मेरे ऊपर वो हावी होएंगे ही होएंगे। वैसे ही वहां पे भी होता है। फिर वो एक जो एक जमघट बनता है ना, वो जमघट जो एक विकराल रूप ले लेता है, फिर उसमें मारकुटाई होती है। और हम इसके बिल्कुल पक्ष में नहीं है, मारकुटाई कभी किसी के साथ नहीं होनी चाहिए, वो कहीं का भी हो। सबसे बड़ी बात है, हम एक ड्राइवर के हित की संस्था चलाते हैं और हम यही सबसे इच्छा करते हैं, चाहे वो कहीं भी किसी भी स्टेट का हो, कि ड्राइवर का सम्मान करे ड्राइवर भाई, तभी दूसरों से इज्जत मिलेगी।
ਬਿਲਕੁਲ, ਕੈਟਾਗਰੀ ਤਾਂ ਦੇਖੋ ਜੇ ਕਹੀਏ ਕਿ ਡਰਾਈਵਰ ਕਿਤੇ ਦਾ ਵੀ ਹੋਵੇ, ਉਹ ਇੱਕ ਤਰ੍ਹਾਂ ਦਾ ਅਲੱਗ ਕੈਟਾਗਰੀ ਹੈ। ਉਹ ਤੁਸੀਂ ਤਾਂ ਸਗੋਂ ਇੱਕ ਦੂਜੇ ਨੂੰ ਸਪੋਰਟ ਕਰਨੇ ਚਾਹੀਦੇ ਆ, ਪਰ ਉਰੇ ਦਾ ਡਰਾਈਵਰ ਹੁਣ ਇਹ ਗੱਲ ਕਹਿਣ ਲਈ ਮਜਬੂਰ ਹੋ ਰਿਹਾ। ਉਹ ਕਹਿੰਦੇ ਜੀ ਉੱਥੇ ਤਾਂ ਬਦਮਾਸ਼ੀ ਹੁੰਦੀ ਹੈ, ਸਾਡੇ ਤੇ ਬਦਮਾਸ਼ੀ ਕਰਦੇ। ਪਰਸੋਂ ਚੌਥੇ ਮੈंने ਗੱਲਬਾਤ ਕਰੀ ਕਿ ਉਹ ਹਾਲਾਂਕਿ ਉਹ ਖੁਦ ਇਹ ਗੱਲ ਕਹਿੰਦੇ ਨੇ, ਕਹਿੰਦੇ ਜਦੋਂ ਕੋਈ ਉਹ ਉਰੇ ਆਉਂਦੇ ਨੇ, ਅਸੀਂ ਉਹਨਾਂ ਦੀ ਸਪੋਰਟ ਕਰੀਏ, ਉਹ ਸਾਡੀ ਸਪੋਰਟ ਕਰਨ। ਇਹ ਸਪੋਰਟ ਵਾਲਾ ਸਿਸਟਮ ਆਖਰ ਇੰਨੇ ਤੌਰ ਤੇ ਬਣ ਕਿਉਂ ਨਹੀਂ ਪਾ ਰਿਹਾ? ਐਡੀ ਵੱਡੀ ਝਗੜਾ ਸੀ ਜਿੱਡਾ ਵੱਡਾ ਬਣ ਕੇ ਸਾਹਮਣੇ ਆ ਗਿਆ।
देखिए, इसका कारण एक छोटा सा एग्जांपल दूंगा। ये चाहे आप पंजाब की बात ले लो, चाहे हरियाणा की ले लो, चाहे हिमाचल की ले लो। क्या होता है कि मान लो मैं एक टैक्सी ड्राइवर हूँ और मैंने एक सवारी बुक कर रखी है पूरे दिन के लिए और मुझे उसको 15 पॉइंट करवाने हैं और मैंने 15 पॉइंट का उससे 2000 रुपये ले रखा है फुल डे का। अभी मुझे क्या है कि मुझे गाड़ी भी पार्क करनी है, मुझे पॉइंट भी कवर करने हैं, मुझे ट्रैफिक से भी निकलना है और उसके साथ साथ जो गेस्ट है मेरा, वो ऐसा तो नहीं है मैं उसको ये बोल सकता हूँ कि आपने 15 मिनट में जो है पॉइंट करके आ जाना है, क्योंकि जब उसको टूर दिया जाता है तो ये बोल के टूर दिया जाता है कि समय आपका रहेगा और पॉइंट हमारे रहेंगे। लेकिन जो हमारा कस्टमर है, गेस्ट है, वो क्या करता है कि जहां हमारा 15 मिनट लगना है वहां पे वो कई बार 1 घंटा लगा देता है, तो हमारा जो अगला पॉइंट है वो छूट जाता है।
ਆਰਾਮ ਸੇ, ਸਹੀ ਬਾਤ ਹੈ।
वो छूटेगा ही जब हमारा टाइम नहीं कवर होगा। उस चक्कर में टैक्सी चालक हो या प्राइवेट व्हीकल वाला है, एनीवन कोई भी है, वो जल्दबाजी करेगा और उसमें चाहे हमारे पंजाब के टैक्सी चालक भी है, हरियाणा के भी है, अदर स्टेट के भी है, वो जल्दी करेगा क्योंकि टाइम कवर नहीं होगा, तो कहीं ना कहीं उसे ओवरटेक भी करना पड़ेगा। इसी चक्कर में जो है ये सारा मसला उलझा पड़ा है कि जहां किसी ने गलत ओवरटेक कर लिया, लोकल के साथ बहसबाजी हो गई, चार लोग इकट्ठे हो गए, मार कुटाई हो गई, बात वहीं खत्म होने की बजाय वो बहुत ज्यादा फैल रही है।
ਫੈਲ ਜਾਂਦੀ ਹੈ।
यही कारण है। और ये चीज जो है, मतलब मुझे नहीं लगता कि आने वाले टाइम में इसमें सुधार आएगा, लेकिन हाँ, थोड़ा सा इससे अब काफी इफेक्ट जो है हमारे हिमाचल के अंदर अवेयरनेस आ रही है। अगर मैं हिमाचल की बात करूं तो अभी जो ये ताजा जो चल रहा है मामला, इसके ऊपर हमारे हिमाचल में काफी अवेयरनेस जो है।
ਵੈਸੇ ਉੱਥੇ ਚਰਚਾ ਹੈਗੀ ਆ ਵੀ ਇਸ ਤਰ੍ਹਾਂ ਦਾ ਝਗੜਾ ਖੜਾ ਹੋਇਆ ਪਿਆ ਹੈਗਾ ਸਾਰੇ ਕਿਤੇ, ਜਿਹੜਾ ਨਹੀਂ ਹੋਣਾ ਚਾਹੀਦਾ।
बिल्कुल बिल्कुल, इस वक्त हमारा जो आम जनमानस है वो इसी बात को कि हिमाचल की बेइज्जती हो रही है, शिमला की बेइज्जती हो रही है, मनाली की बेइज्जती हो रही है। तो इस करके हमारी जो आम जनता है वो भी अवेयर हो रही है। और खैर जो तो टैक्सी चालक है उसको तो अपनी स्टेट से बाहर भी जाना, उसके अंदर तो ऑलरेडी पहले ही अवेयरनेस है।
ਚਲੋ ਖੈਰ ਇਹ ਚੀਜ਼ ਭਾਈ ਸਾਹਿਬ ਦੇਖੀਏ, ਪਰਸੋਂ ਜਿਹੜੀ ਡਰਾਈਵਰਾਂ ਨਾਲ ਕਰੀ ਪੰਜਾਬੀ ਵਾਲਿਆਂ ਨਾਲ ਗੱਲ, ਉਹ ਕਹਿੰਦੇ ਕਿ ਉੱਥੇ ਜਾ ਕੇ ਬੜੀਆਂ ਦਿੱਕਤਾਂ ਇਸ ਚੀਜ਼ ਦੀ ਦੇਖਣੀਆਂ ਪੈਂਦੀਆਂ ਵੀ ਲੋਕਲ ਹੋਣ ਦਾ ਬੜਾ ਫਾਇਦਾ ਉਠਾਉਂਦੇ ਨੇ। ਹੁਣ ਤਾਂ ਖੈਰ ਇਹ ਜਿਵੇਂ ਕਹਦੀਏ ਕੋਲੇ ਬੈਠੇ ਨੇ, ਇਹ ਐਕਚੁਅਲ ਤੌਰ ਤੇ ਡਰਾਈਵਰਾਂ ਦਾ ਝਗੜਾ ਆਮ ਲੋਕਾਂ ਦੇ ਵਿੱਚ ਕਿਉਂ ਇੰਨਾ ਜ਼ਿਆਦਾ ਵਧਣਾ ਸ਼ੁਰੂ ਹੋ ਗਿਆ? ਆਮ ਲੋਕਾਂ ਨੇ ਵੀ ਖੈਰ ਆਪਦੇ ਤੇ ਗੱਲ ਲੈ ਲਈ, ਉਹ ਕਹਿੰਦੇ ਸਾਡੀ ਲੋਕ ਨੇ ਇਹ ਜਿਹੜੇ ਡਰਾਈਵਰ ਨੇਗੇ ਤੇ ਉਹ ਇਹ ਜੇ ਉੱਥੇ ਜਾ ਰਹੇ ਨੇ ਇਹਨਾਂ ਨਾਲ ਇਹ ਹੋਣਾ ਨਹੀਂ ਚਾਹੀਦਾ। ਐਕਚੁਅਲ 'ਚ ਉੱਥੇ ਲੜਾਈ ਕਿਸ ਗੱਲ ਦੀ ਹੈਗੀ? ਜਿਵੇਂ ਇਹ ਕਹਿੰਦੇ ਵੀ ਓਵਰਟੇਕ ਦੀ ਹੈ।
ਨਹੀਂ ਦੇਖੋ, ਜੇ ਮੈਂ ਹੁਣ ਟੈਕਸੀ ਦੀ ਗੱਲ ਕਰਾਂ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹਾਂਗਾ ਜੀ ਵੀ ਜਿਹੜੀ PV01 ਗੱਡੀ ਆ ਉਹਨੇ ਹਿਮਾਚਲ 'ਚ ਜਾਣਾ ਆ ਜੀ, HP number ਗੱਡੀ ਨੇ ਥੱਲੇ ਆ ਕੇ ਕੰਮ ਕਰਨਾ, ਇੱਕ ਸਰਕਲ ਬਣਿਆ ਹੁੰਦਾ ਏ। ਤਾਂ ਕਿਤੇ ਨਾ ਕਿਤੇ ਆਪਾਂ ਨੂੰ ਇਹ ਚੀਜ਼ ਸੋਚ ਕੇ ਚੱਲਣੀ ਚਾਹੀਦੀ ਵੀ ਆਪਾਂ ਨੂੰ ਆਪਸੀ ਭਾਈਚਾਰਾ ਜਿਹੜਾ ਏ ਉਹ ਬਰਕਰਾਰ ਰੱਖਣਾ ਚਾਹੀਦਾ ਏ। ਜਿਹੜਾ ਭਾਈ ਸਾਹਿਬ ਨੇ ਕਿਹਾ ਵੀ ਓਵਰਟੇਕ ਦੀ ਗੱਲ ਹੈ, ਕਿਸ ਹੱਦ ਤੱਕ ਆਪਾਂ ਇਹਨੂੰ ਮੰਨ ਵੀ ਲੈਂਦੇ ਵੀ ਚਲੋ ਗੱਲ ਠੀਕ ਹੈ, ਪਰ ਜਿਹੜੇ ਉੱਥੋਂ ਦੇ ਲੋਕਲ ਜਿਹੜੇ ਟੈਕਸੀ ਚਾਲਕ ਹੈ, ਜਿਹੜੇ ਬਾਹਰ ਨੂੰ ਬੰਦੇ ਚੱਲਦੇ ਆ ਜੀ, ਉਹ ਤਾਂ ਅੱਜ ਦੇਖੋ ਇਹ ਸਾਡੇ ਕੋਲ ਉਰੇ ਆਏ ਆ। ਇਹਨਾਂ ਦਾ ਆਉਣ ਦਾ ਮਤਲਬ ਉਰੇ ਇਹ ਹੈ ਵੀ ਆਪਸੀ ਭਾਈਚਾਰਾ ਜਿਹੜਾ ਇੱਕੋ ਬਰਕਰਾਰ ਰਹੇ। ਜਿਹੜੇ ਲੋਕ ਉੱਥੇ ਲੋਕਲ ਟੈਕਸੀ ਚਲਾਉਂਦੇ ਆ, ਮੈਂ ਇਹ ਬਿਲਕੁਲ ਅੱਜ ਤੁਹਾਡੇ ਔਨ ਕੈਮਰਾ ਗੱਲ ਕਰਦਾ ਜੀ, ਉਹ ਸਾਨੂੰ ਬੰਦਾ ਹੀ ਨਹੀਂ ਸਮਝਦੇ ਜੀ। ਪਹਿਲੀ ਗੱਲ ਤਾਂ ਗੱਲ ਕਿਵੇਂ ਕਰਨਗੇ, ਅਰੇ ਗਾੜੀ ਸਾਈਡ ਪੇ ਲਗਾ, ਤੇਰੇ ਕੋ ਦਿਖ ਨਹੀਂ ਰਹਾ ਹਮਾਰੀ ਜਹਾਂ ਪੇ ਜਗ੍ਹਾ ਹੈ। ਉਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ। ਸਭ ਤੋਂ ਪਹਿਲਾਂ ਤਾਂ ਲੋਕਲ ਜਿਹੜਾ ਉੱਥੋਂ ਦਾ ਹਿਮਾਚਲ ਦਾ ਟੈਕਸੀ ਚਾਲਕ ਹੈ, ਜਿਹੜੇ ਇੱਕ ਦਾਇਰੇ 'ਚ ਘੁੰਮ ਰਿਹਾ ਜੀ, ਉਹਨੂੰ ਇਹ ਚੀਜ਼ ਸਮਝਣ ਦੀ ਲੋੜ ਹੈ।
ਜਿਹੜਾ ਜਿਵੇਂ ਇੱਕ ਦਾਇਰੇ 'ਚ ਚਲਾ ਰਿਹਾ।
ਜੇ ਸਾਡੀ ਗੱਡੀ ਮੰਨ ਲਓ ਚੰਡੀਗੜ੍ਹ ਤੋਂ ਹਿਮਾਚਲ 'ਚ ਜਾਂਦੀ ਹੈ ਜੀ, ਅਸੀਂ ਦੇਖੋ ਕਿੰਨਾ ਬਿਜ਼ਨਸ ਹਿਮਾਚਲ ਨੂੰ ਦੇ ਰਹੇ ਆ ਜੀ। ਟੈਕਸ ਕਟਾ ਕੇ ਸਾਡੀ ਗੱਡੀ ਉੱਪਰ ਗਈ ਜੀ, ਟੋਲ ਟੈਕਸ ਕਟਿਆ ਜੀ, ਗ੍ਰੀਨ ਪਰਚੀਆਂ ਸਾਡੀਆਂ ਲੱਗੀਆਂ ਜੀ। ਉੱਥੇ ਜਾ ਕੇ ਅਸੀਂ ਕਿਸੇ ਹੋਟਲ ਵੀ ਬੁੱਕ ਕਰਾਇਆ, ਉਹ ਵੀ ਹਿਮਾਚਲ ਦਾ ਬੁੱਕ ਹੋਇਆ ਜੀ। ਕੋਈ ਘੋੜੇ ਵਾਲਾ ਬੁੱਕ ਹੋ ਰਿਹਾ, ਜਿਹੜੇ ਉੱਪਰ ਪਹਾੜੀਆਂ 'ਚ ਜਾਂਦੇ ਆ, ਉਹ ਵੀ ਇੱਕ ਹਿਮਾਚਲ ਦਾ। ਕਿੰਨਾ ਕੰਮ ਅਸੀਂ ਦੇ ਰਹੇ ਹਾਂ। ਜਿੱਥੇ ਸਾਡਾ ਸਨਮਾਨ ਹੋਣਾ ਚਾਹੀਦਾ ਸੀ, ਉੱਥੇ ਸਾਡੀ ਹੋ ਰਹੀ ਹੈ ਜੀ ਬੇਕਦਰੀ। ਭੁਗਤਣਾ ਕਿਹਨੂੰ ਪੈ ਰਿਹਾ? ਇਹ ਬੰਦੇ ਦੇਖੋ ਆਏ ਆ, ਇਹ ਇਸੇ ਕਰਕੇ ਇੱਥੇ ਆਏ ਆ ਵੀ ਇੱਕ ਆਪਸੀ ਭਾਈਚਾਰਾ ਬਰਕਰਾਰ ਰਹਿਣਾ ਚਾਹੀਦਾ।
ਪਰ ਇਹ ਜਿਹੜਾ ਇਹ ਤਾਂ ਗੱਲ ਇਹਨਾਂ ਦੀ ਵੀ ਸਹੀ ਹੈ ਵੀ ਜਿਹੜਾ ਆਮ ਡਰਾਈਵਰ ਹੈ, ਚਾਹੇ ਇਹਨਾਂ ਦਾ ਚਾਹੇ ਤੁਸੀਂ ਹੋ, ਉਹ ਕਹਿੰਦੇ ਡਰਾਈਵਰ ਤਾਂ ਡਰਾਈਵਰ ਹੈ। ਸਮੱਸਿਆਵਾਂ ਇਹਨਾਂ ਦੀ ਵੀ ਉਹੋ ਜਿਹੀਆਂ ਨੇ ਜਿਹੋ ਜਿਹੀਆਂ ਤੁਹਾਡੀਆਂ ਨੇਗੀਆਂ। ਪੈਸਾ ਕਿਸੇ ਨੂੰ ਨਹੀਂ ਬਣ ਰਿਹਾ ਓਡੇ ਵੱਡੇ ਤੌਰ ਦੇ ਉੱਤੇ ਜੇ ਕਿਹਾ ਜਾਵੇ। ਆਪਸੀ ਲੜਾਈ ਦੇ ਵਿੱਚ ਇਹ ਨਿਕਲੂਗਾ ਕੀ ਫਿਰ? ਇਹਦੇ ਚ ਤਾਂ ਲੱਗਦਾ ਵੀ ਤਾਂ ਗੱਲ ਵੱਧਦੀ ਵੱਧਦੀ ਆਮ ਲੋਕਾਂ ਤੱਕ ਜਿਵੇਂ ਜਾਈ, ਜਿਵੇਂ ਇਹ ਕਹਿ ਰਹੇ ਨੇ, ਕਹਿੰਦੇ ਵੀ ਉੱਥੇ ਦੇ ਲੋਕ ਆਪ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਨੇ। ਆਈਂ ਕੱਲ ਨੂੰ ਜੇ ਪੰਜਾਬ ਦੇ ਹੋਰ ਚਾਰ ਨਾ ਹੋ ਗਿਆ ਤਾਂ ਕੱਲ ਨੂੰ ਪੰਜਾਬ ਵਾਲੇ ਲੱਗ ਜਾਣਗੇ ਕਰਨ।
ਬਿਲਕੁਲ, ਇਹ ਤਾਂ ਮੈਂ ਪੰਜਾਬੀਆਂ ਨੂੰ ਵੀ ਬੇਨਤੀ ਕਰੂੰਗਾ, ਹਿਮਾਚਲ ਵਾਲਿਆਂ ਨੂੰ ਵੀ ਦੋ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਇਹ ਗੱਲ ਨੂੰ ਇੱਥੇ ਹੀ ਮਿੱਟੀ ਪਾ ਦਿੱਤੀ ਜਾਵੇ, ਕਿਉਂਕਿ ਸਿਆਣਪ ਤਾਂ ਇਸੇ ਗੱਲ 'ਚ ਹੈ, ਕੋਈ ਵੀ ਝਗੜਾ ਕਿਤੇ ਵੀ ਹੁੰਦਾ ਏ, ਉਹ ਇੱਕੇ ਗੱਲ ਹੁੰਦੀ ਵੀ ਮਿੱਟੀ ਪਾਈ ਜਾਵੇ।
ਤਾਂ ਹੀ ਇਹ ਗੱਲ ਦਾ ਸੋਲੂਸ਼ਨ ਹੈ ਵੀ ਹੁਣ ਇਹ ਨਾ ਹੋਵੇ ਨਾ ਵੀ ਲੱਸੀ 'ਚ ਪਾਣੀ ਪਾ ਕੇ ਉਹਨੂੰ ਵਧਾਈ ਜਾਓ। ਇਹ ਤਾਂ ਕਿਸੇ ਗੱਲ ਦਾ ਸੋਲੂਸ਼ਨ ਨਹੀਂ, ਮੈਨੂੰ ਨਹੀਂ ਲੱਗਦਾ ਵੀ ਆਪਾਂ ਇੱਧਰ ਵਾਲਿਆਂ ਨੂੰ ਉੱਥੇ ਤੰਗ ਕਰੀਏ, ਉੱਥੇ ਵਾਲੇ ਇੱਧਰ ਤੰਗ ਹੋ ਗਏ। ਇੱਕ ਟੈਕਸੀ ਵਾਲਾ ਜਿਹੜਾ ਬੰਦਾ ਏ ਜੀ, ਉਹਦਾ ਤਾਂ ਇਸ ਗੱਲ 'ਚ ਕੋਈ ਲੈਣਾ ਦੇਣਾ ਹੀ ਨਹੀਂ ਹੈ ਜੀ। ਉਹ ਤਾਂ ਆਪਣੀ ਰੋਜੀ ਰੋਟੀ ਕਰਨ ਜਾ ਰਿਹਾ ਏ ਜੀ, ਬਟ ਕਿਤੇ ਨਾ ਕਿਤੇ ਫਿਰ ਉਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਗਿਆ ਜੀ। ਜਿਵੇਂ ਹੁਣ ਮੈਂ ਸੋਸ਼ਲ ਮੀਡੀਆ ਤੇ ਕਮੈਂਟ ਪੜ੍ਹ ਰਿਹਾ ਜੀ, ਕਿਤੇ ਕੋਈ ਇੰਟਰਵਿਊ ਚੱਲ ਰਹੀ, ਪੰਜਾਬੀਆਂ 'ਚ ਇੱਕੇ ਗੱਲ ਹੈ ਵੀ ਹਿਮਾਚਲ ਜਾਣਾ ਯਾਰ ਬੰਦ ਕਰ ਦਿਓ। ਜੇ ਹਿਮਾਚਲ ਵਾਲੇ ਹਿਮਾਚਲ 'ਚ ਅਸੀਂ ਨਹੀਂ ਜਾਵਾਂਗੇ, ਵੈਸੇ ਹੀ ਸਟੇਟ ਨੂੰ ਬਹੁਤ ਵੱਡੇ ਲੈਵਲ ਤੇ ਘਾਟਾ ਪੈ ਜਾਏਗਾ ਜੀ, ਕਿਉਂਕਿ ਜਿਹੜਾ ਹਿਮਾਚਲ ਆ ਡਿਪੈਂਡ ਟੂਰਿਜ਼ਮ ਤੇ ਹੀ ਡਿਪੈਂਡ ਹੈਗਾ ਜੀ। ਸਪੋਰਟ ਕਰਨੀ ਚਾਹੀਦੀ ਹੈ ਜੀ। ਸਾਡੇ ਜਿਹੜੇ ਥੱਲੇ ਤੋਂ ਬੰਦੇ ਜਾ ਰਹੇ ਆ ਜੀ, ਉਹ ਕਿਸੇ ਵੀ ਸਟੇਟ ਦਾ ਹੋ ਸਕਦਾ ਜੀ, ਉਹ ਹਰਿਆਣੇ ਦਾ ਹੋ ਸਕਦਾ, ਦਿੱਲੀ ਤੋਂ ਵੀ ਗੱਡੀਆਂ ਜਾਂਦੀਆਂ ਨੇ। ਉਹ ਉਹਨਾਂ ਦਾ ਬਣਦਾ ਜੀ ਫਰਜ਼ ਵੀ ਉਹਨਾਂ ਦਾ ਸਨਮਾਨ ਕੀਤਾ ਜਾਵੇ।
ਪਰ ਜੇ ਇਹਦੇ ਚ ਦੇਖੀਏ, ਇਹ ਗੱਲ ਠੀਕ ਹੈ ਵੀ ਇੱਕ ਦੂਜੇ ਨੂੰ ਆਨਰ ਕਰਨਾ ਚਾਹੀਦਾ ਹੈ। ਪੰਜਾਬ 'ਚ ਕੋਈ ਗੱਡੀ ਆਉਂਦੀ ਹੈ ਵੈਸੇ ਇਹਦੇ ਕਿੰਨੇ ਕੁ, ਜਿਵੇਂ ਹੁਣ ਇਹਨਾਂ ਨੇ ਦੱਸਿਆ ਵੀ ਉਹਦੇ ਕਹਿੰਦੇ 13-14 ਗੱਡੀਆਂ ਭੰਨਤੀਆਂ ਐਚਪੀ ਨੰਬਰ ਦੇਖ ਕੇ, ਉਦੋਂ ਬਾਅਦ ਦੇ ਵਿੱਚ ਹੋਰ ਥਾਵੇਂ ਵੀ ਹੋ ਸਕਦਾ ਵੀ ਕਿਤੇ ਖਿੱਚਧੂਹ ਹੋ ਜੇ। ਇਹ ਲੱਗਦਾ ਵੀ ਐਂ ਜਵਾਬ ਦੇ ਦੇ ਕੇ ਤਾਂ ਲੱਗਦਾ ਵੀ ਆਪਸੀ ਤੌਰ ਤੇ ਅਸੀਂ ਵਿਗਾੜ ਪਾ ਲਾਂਗੇ ਜ਼ਿਆਦਾ।
ਮੈਂ ਤੁਹਾਨੂੰ ਇਹ ਸਾਹਮਣੇ ਬੈਠੇ ਆ ਜੀ, ਮੈਂ ਕਹਿਣ ਚਾਰ ਬੰਦੇ ਟੈਕਸੀ ਵਾਲੇ ਤੁਸੀਂ ਲੈ ਕੇ ਆਓ, ਅਸੀਂ ਤੁਹਾਡੇ ਨਾਲ ਖੜੇ ਆ ਜੀ। ਟੈਕਸੀ ਵਾਲਾ ਬੰਦਾ ਇਹੋ ਜਿਹਾ ਕੰਮ ਕਰ ਹੀ ਨਹੀਂ ਸਕਦਾ। ਉਹ ਕੋਈ ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ ਇੱਕ ਦੂਜੇ ਨੂੰ ਇੱਕ ਬਦਨਾਮ ਕਰਨ ਦੀ ਸਾਜ਼ਿਸ਼ ਲੈ ਕੇ ਚੱਲਦੇ ਆ। ਉਹ ਚਾਹੁੰਦੇ ਹੀ ਨਹੀਂ, ਉਹਨਾਂ ਦਾ ਮਤਲਬ ਹੁੰਦਾ ਵੀ ਆਪਸ ਵਿੱਚ ਬਸ ਲੜਾਈ ਪੈ ਕੇ ਰਹੇ ਤੇ ਇੱਕ ਉਹ ਆਪਣੀਆਂ ਰੋਟੀਆਂ ਸੇਕਣ ਦੇ ਮਾਰੇ ਆਪਣਾ ਲੱਗੇ ਹੋਏ ਆ ਜੀ। ਟੈਕਸੀ ਵਾਲਾ ਬੰਦਾ ਤਾਂ ਕਹਿੰਦਾ ਵੀ ਆਪਸੀ ਭਾਈਚਾਰੇ ਨਾਲ ਚੱਲਣਾ ਚਾਹੀਦਾ ਹੈ ਜੀ।
ਪਰ ਇਹਦੇ 'ਚ ਜੇ ਦੇਖੀਏ ਜਿਵੇਂ ਚਲੋ ਇਹ ਤਾਂ ਗੱਲ ਇਹ ਆ ਗਈ ਵੀ ਜਿਵੇਂ ਤੁਸੀਂ ਸਿਰ ਜੋੜ ਕੇ ਬੈਠੇ ਹੋ, ਉਹਦਾ ਮਤਲਬ ਤਾਂ ਇਹੀ ਹੈ ਵੀ ਚਲੋ ਇੱਕ ਚੰਗਾ ਰਾਹ ਨਿਕਲੇ, ਕਾਹਨੂੰ ਲੜ ਲੜਾਈਆਂ 'ਚ ਇਸ ਚੀਜ਼ ਨੂੰ ਜਾਈਏ। ਸਭ ਤੋਂ ਜ਼ਿਆਦਾ ਹਾਲਾਂਕਿ ਇਹ ਕਹਿੰਦੇ ਵੀ ਛੋਟੇ ਛੋਟੇ ਇਨਸੀਡੈਂਟ ਬਹੁਤ ਸਮੇਂ ਦੇ ਨੇਗੇ। ਤੁਸੀਂ ਚਲੋ ਆਪਦੀ ਲਾਈਫ ਦੇ ਵਿੱਚ ਤੁਸੀਂ ਜਦੋਂ ਉਰੇ ਆਉਂਦੇ ਹੋ ਅਕਸਰ, ਜਾਂ ਚੰਡੀਗੜ੍ਹ ਲਾ ਲਓ ਜਾਂ ਮੋਹਾਲੀ, ਕਦੇ ਵੀ ਕਿਤੇ ਪੰਜਾਬ ਕੰਨੀ ਵੀ ਜਾਂਦੇ ਹੋ ਜਾਂ ਦਿੱਲੀ ਕੰਨੀ ਨਿਕਲਦੇ ਹੋ, ਹਰਿਆਣਾ ਆ ਜਾਂਦਾ ਅੱਗੇ, ਯਾਨੀ ਕਿ ਇੱਧਰ ਕਦੇ ਤੁਹਾਨੂੰ ਇਸ ਤਰ੍ਹਾਂ ਦੇ ਇਨਸੀਡੈਂਟ ਦੇਖਣ ਨੂੰ ਮਿਲੇ ਜਾਂ ਇੱਥੋਂ ਦੇ ਡਰਾਈਵਰ ਵੀ ਇਹ ਠੀਕ ਹੈ ਵੀ ਅੱਜ ਹਿਮਾਚਲ ਵਾਲਿਆਂ ਨੂੰ ਤਾਂ ਪੁਆਇੰਟ ਆਊਟ ਕਰੀ ਜਾਂਦੇ ਆਪਾਂ, ਸਾਡੇ ਵਾਲਿਆਂ ਨੂੰ ਭੁੱਲ ਜਾਂਦੇ ਹਾਂ ਸ਼ਾਇਦ ਵੀ ਸਾਡੇ ਵਾਲੇ ਵੀ ਜਿੱਥੇ ਉਹਨਾਂ ਦਾ ਜ਼ੋਰ ਚੱਲਦਾ ਉੱਥੇ ਉਹ ਵੀ ਬਦਮਾਸ਼ੀ ਚਲਾਉਂਦੇ ਹੋਣ?
नहीं, देखो, मेरे को खुद 20 साल टैक्सी चलाते हुए हो गए हुए, मुझे तो आज तक किसी भी स्टेट के अंदर कभी कोई दिक्कत नहीं आई। मैं दिल्ली भी गया, उत्तराखंड भी गया, पंजाब की भी गया, हरियाणा भी गया, राजस्थान भी गया, मुझे कहीं पे दिक्कत नहीं आई, बल्कि मुझे हिमाचल में ही दिक्कत आई। ऐसा नहीं है कि मुझे मतलब बाहर दिक्कत।
ਜਿਹੜੇ ਉਹ ਸ਼ਰਾਰਤੀ ਲੋਕ ਨੇ ਉਹ ਨਹੀਂ ਦੇਖਦੇ ਵੀ ਇਹ ਸਾਡੇ ਵਾਲਾ ਜਾਂ ਬਾਹਰ ਵਾਲਾ।
बस बस बस, वो जो शरारती अंसर है उनको, अगर मैं वहाँ हिमाचल की बात करूं, जो हमारे शरारती तत्व है वहां पे, उन्हें कोई मतलब नहीं है। उनके आगे जो आया वो उसके साथ बदतमीजी करने को हमारे साथ भी बदतमीजी करते हैं। अब हम लोग मनाली चलते हैं या हम लोग डलहौजी जाएंगे या चंबा जाएंगे, तो वहाँ सिर्फ और सिर्फ अगर मैं बात करूँ तो राजधानी की, कि हमारे शिमला के अंदर पूरे 12 डिस्ट्रिक्ट के लोग जो है काम करते हैं, लेकिन शिमला के अंदर इस तरह का कोई भी माहौल नहीं है। दूसरे डिस्ट्रिक्ट में होता है, वहाँ मतलब वो आ जाता है, एक आपा आ जाता है, क्योंकि उन्होंने वहाँ से बाहर जाना नहीं। जो तो राजधानी का ड्राइवर है वो तो मैक्सिमम हर जिले में, हर स्टेट के अंदर ਆਉਂਦਾ ਜਾਂਦਾ है। तो जो अदर जो डिस्ट्रिक्ट है वहाँ पे तो हमें भी दिक्कत आती है, शिमला वालों को। हम जाते हैं तो हमें पार्किंग को लेकर दिक्कत आती है, उनके साथ हमारी भी बहस बसाई हो जाती है, ओवरटेकिंग को लेकर जो है कई बार तू तू मैं मैं हो जाती है। लेकिन कहीं ना कहीं ये है कि चलो एचपी नंबर गाड़ी देख के फिर कहीं ना कहीं थोड़ा सा मामला जो है वो ठंडा हो जाता है। थोड़ा सा हमें भी उनके स्वभाव का पता है कि इनका स्वभाव कैसा है, तो हम भी चुप हो जाते हैं। लेकिन जहां बात आ जाती है बाहर की गाड़ी की, तो वहाँ कहीं ना कहीं वो हावी हावी हो जाते हैं। वो तो यहाँ की बात भी ले ले, तो अगर यहाँ ऐसा कोई माजरा होता है तो यहाँ के भी लोकलिटी जो है वो हावी हो जाएगी बाहर के आदमी के ऊपर। ये एक नेचुरल इफेक्ट है।
ਆ ਕਰੇ ਤਾਂ ਚਲੋ ਆਮ ਤੌਰ ਤੇ ਹੁੰਦਾ ਹੈ ਵੀ ਜਿੱਥੇ ਹਮਖਿਆਲੀ ਤੁਹਾਡੇ ਜ਼ਿਆਦੇ ਹੋਣ ਤੇ ਉਹਦੇ ਨਾਲ ਨਾਲ ਗੱਲ ਇਹ ਹੈ ਵੀ ਫਿਰ ਗੱਲ ਉਸ ਹਿਸਾਬ ਦੇ ਨਾਲ ਕਹਿੰਦੇ ਵਧਣੀ ਸ਼ੁਰੂ ਹੋ ਜਾਂਦੀ ਹੈ। ਪਰ ਹੈਗਾ ਤਾਂ ਦੇਖਿਆ ਜਾਵੇ ਜਿੱਥੇ ਲੜਾਈ ਦੀ ਗੱਲ ਆ ਗਈ, ਉਹ ਹੈ ਮਾੜੀ ਤੋਂ ਮਾੜੀ ਹੋਈ। ਨੁਕਸਾਨ ਹਰ ਇੱਕ ਉਸ ਚੀਜ਼ ਦਾ ਇੱਕ ਲੌਂਗ ਟਰਮ ਜਿਹੜਾ ਹੈਗਾ, ਉਸ ਚੀਜ਼ ਨੂੰ ਸ਼ਾਇਦ ਕੋਈ ਨਹੀਂ ਸੋਚਦਾ ਵੀ ਜਦੋਂ ਲੰਬੇ ਤੌਰ ਤੇ ਤੁਸੀਂ ਦੇਖਦੇ ਹੋ, ਮਨ ਦੇ ਵਿੱਚ ਈਰਖਾ ਜਦੋਂ ਖੜੀ ਹੋਣੀ ਸ਼ੁਰੂ ਹੋ ਜੇ ਤਾਂ ਉਹਦਾ ਇਫੈਕਟ ਹੈ ਜਿਹੜਾ ਉਹ ਵੱਡੇ ਤੌਰ ਤੇ ਜਾਂਦਾ। ਤੇ ਜਿਹੜਾ ਅੱਜ ਹਿਮਾਚਲ ਵਰਸਿਸ ਪੰਜਾਬ ਬਣਿਆ ਪਿਆ ਹੈ, ਖੈਰ ਇਹ ਹੋਣਾ ਨਹੀਂ ਚਾਹੀਦਾ। ਇਸੇ ਕਰਕੇ ਕਹਿੰਦੇ ਨੇ ਜਿਹੜੇ ਰੋਜ਼ ਮਰਰਾ ਦੇ ਡਰਾਈਵਰ ਨੇ, ਉਹ ਤਾਂ ਇਹ ਗੱਲ ਕਹਿੰਦੇ ਨੇ, ਕਹਿੰਦੇ ਸਾਡਾ ਤਾਂ ਰੌਲਾ ਕੋਈ ਹੈ ਹੀ ਨਹੀਂ। ਜਿਹੜੇ ਕੁਝ ਲੋਕ ਹੈਗੇ ਨੇ ਫਿਰ ਉਹਨਾਂ ਵਾਸਤੇ ਆਪਦਾ ਵੀ ਕੀ ਤੇ ਬਗਾਨਾ ਵੀ ਕੀ, ਕਹਿੰਦੇ ਉਹ ਸਾਰੇ ਇੱਕੋ ਰਾਹ ਤੋਲਦੇ ਨੇ। ਪਰ ਗੱਲ ਇਹ ਹੈ ਵੀ ਇਹ ਤੋਂ ਬਾਅਦ ਸਰਕਾਰਾਂ ਦੀ ਬਹੁਤ ਵੱਡੀ ਭੂਮਿਕਾ ਆਉਂਦੀ ਹੈ ਤੇ ਦੂਜਾ ਪਾਸੇ ਪੁਲਿਸ ਪ੍ਰਸ਼ਾਸਨ ਦੀ, ਕਿ ਜੇਕਰ ਉਹ ਸਖਤੀ ਨਾਲ ਇਸ ਚੀਜ਼ ਨੂੰ ਨਿਬੜਨ ਤਾਈਓ ਖਤਮ ਕੀਤੀ ਜਾ ਸਕਦੀ ਹੈ, ਚਾਹੇ ਉਹ ਗੱਲ ਪੰਜਾਬ ਦੀ ਹੋਵੇ ਚਾਹੇ ਫਿਰ ਹਿਮਾਚਲ ਦੀ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸੁਮਿਤ ਸਿੰਘ, ਰੋਜ਼ਾਨਾ Spokesman ਟੀਵੀ, ਚੰਡੀਗੜ੍ਹ।